ਪ੍ਰੋਸਟੀਟਿਊਸ਼ਨ, ਇਹ ਪ੍ਰੋਸਟੀਟਿਊਸ਼ਨ ਦਾ ਹੀ ਇੱਕ ਹੋਰ ਰੂਪ ਹੈ, ਹਨਾ? ਇੱਕ ਸੋਸ਼ਲ ਪ੍ਰੋਸਟੀਟਿਊਸ਼ਨ ਕਹਿ ਸਕਦੇ ਹੋ, ਸੋਸ਼ਲ ਮੀਡੀਆ ਪ੍ਰੋਸਟੀਟਿਊਸ਼ਨ ਕਹਿ ਸਕਦੇ ਹੋ। ਪ੍ਰੋਸਟੀਟਿਊਟਸ ਕਿਉਂ ਬਣਦੀਆਂ ਨੇ ਕੋਈ ਵੀ ਕੁੜੀਆਂ? ਕਿਸੇ ਦਾ ਮਨ ਨਹੀਂ ਕਰਦਾ ਕਿ ਉਹ ਸਮਾਜ ਨੂੰ ਬਗਾਵਤ ਕਰਕੇ ਇੱਕ ਅਲੱਗ ਤੋਂ ਦੁਨੀਆ 'ਚ ਰਹਿਣ, ਜਿਹਦੇ ਵਿੱਚ ਕਿ ਸਿਰਫ ਗੰਦ ਹੀ ਹੈ, ਜਿਹਦੇ ਵਿੱਚ ਕਿ ਉਹਨਾਂ ਨੂੰ ਮਤਲਬ ਉਹਨਾਂ ਦੇ ਦਿਮਾਗ ਤੋਂ ਲੈ ਕੇ ਸਰੀਰ ਤੱਕ, ਹਰ ਭਾਵਨਾਵਾਂ ਤੋਂ ਲੈ ਕੇ ਹਰ ਚੀਜ਼, ਉਹਨਾਂ ਨੂੰ ਹਰ ਵੇਲੇ ਟੌਰਚਰ ਬਰਦਾਸ਼ਤ ਕਰਨਾ ਪੈਂਦਾ। ਜੇ ਉਹ ਕੁੜੀਆਂ ਕੁਝ ਗੰਦ ਪਰੋਸ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਕਿ ਉਹ ਬਹੁਤ ਸੌਖਾ ਹੈ ਉਹੋ ਜਿਹਾ ਕੁਝ ਕਰਨਾ? It's not that much easy, ਪਰ ਉਹ ਕਰ ਰਹੀਆਂ ਨੇ ਕਿਉਂਕਿ ਉਹਨਾਂ ਦੀਆਂ ਫੈਮਿਲੀ ਪ੍ਰੋਬਲਮਸ ਨੇ, ਉਹਨਾਂ ਨੇ ਆਪਣੇ ਪਰਿਵਾਰ ਨੂੰ ਪਾਲਣਾ ਔਰ ਉਹਨਾਂ ਕੋਲੇ ਐਜੂਕੇਸ਼ਨ ਦਾ ਲੈਵਲ ਨਹੀਂ। ਸਟੇਟ ਨੂੰ, ਗਵਰਨਮੈਂਟਸ ਨੂੰ ਇਹ ਜ਼ਰੂਰੀ ਨਹੀਂ ਲੱਗਦਾ ਕਿ ਉਹਨਾਂ ਕੁੜੀਆਂ ਲਈ ਕੁਝ ਕੀਤਾ ਜਾਵੇ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਕੁੜੀਆਂ ਛੱਡੋ, ਮੁੰਡੇ ਵੀ, ਸਾਡੇ ਯੂਥ ਕੋਲੇ ਜੇ ਰੁਜ਼ਗਾਰ ਨਹੀਂ ਹੋਊਗਾ, ਐਜੂਕੇਸ਼ਨ ਨਹੀਂ ਹੋਊਗੀ, ਤਾਂ ਉਹ ਭਟਕੂਗਾ ਹੀ ਭਟਕੂਗਾ, ਚਾਹੇ ਮੁੰਡੇ ਨਸ਼ਿਆਂ ਦੇ ਵਿੱਚ ਪੈ ਜਾਣ, ਚਾਹੇ ਕੁੜੀਆਂ ਪ੍ਰੋਸਟੀਟਿਊਸ਼ਨ ਦੇ ਵਿੱਚ ਪੈ ਜਾਣ। ਤਾਂ ਇਹ ਜ਼ਰੂਰੀ ਹੈ ਯੂਥ ਨੂੰ ਸੇਧ ਦੇਣੀ। ਜਦੋਂ ਤੱਕ ਅਸੀਂ ਉਹਨੂੰ ਸੇਧ ਨਹੀਂ ਦਿੰਦੇ, ਤਾਂ ਇਹੋ ਜਿਹਾ ਕੁਝ ਚੱਲਦਾ ਹੀ ਰਹੂਗਾ। ਚਾਹੇ ਮਾਰੀ ਜਾਓ, ਖਪਾਈ ਚੱਲੋ, ਜਿੰਨੀਆਂ ਮਰਜ਼ੀ ਚੀਕਾਂ ਮਾਰੀ ਚੱਲੋ, ਇਹ ਸੋਲਿਊਸ਼ਨ ਹੀ ਨਹੀਂ ਹੈਗਾ।
ਤੁਸੀਂ ਇਹਨਾਂ ਕੁੜੀਆਂ ਦੀ ਗੱਲ ਕੀਤੀ ਹੈ, ਯੂਥ ਦੀ ਗੱਲ ਕੀਤੀ ਹੈ, ਕਹਿੰਦੇ ਉਹਨਾਂ ਕੋਲ ਕੰਮ ਨਹੀਂ, ਤਾਂ ਹੀ ਉਹਨਾਂ ਨੂੰ ਡਿਜੀਟਲ ਮੀਡੀਆ ਦਾ ਸਹਾਰਾ ਲੈਣਾ ਪੈਂਦਾ, ਇੱਦਾਂ ਦਾ ਕੰਮ ਕਰਨਾ ਪੈਂਦਾ। ਪਰ ਕੁਝ ਕੁੜੀਆਂ ਇਹੋ ਜਿਹੀਆਂ ਵੀ ਨੇ ਪੰਜਾਬ ਦੇ ਵਿੱਚ ਜਿਹੜੀਆਂ ਘਰੋਂ ਬੇਹੱਦ ਮਜਬੂਰ ਨੇ, ਪਰ ਉਹ ਡਿਜੀਟਲ ਮੀਡੀਆ ਤੇ ਇਹ ਕੰਮ ਨਹੀਂ ਕਰਦੀਆਂ, ਹੋਰ ਕੰਮ ਕਰਦੀਆਂ ਨੇ, ਮਤਲਬ ਸੰਘਰਸ਼ ਕਰਦੀਆਂ ਨੇ ਤੇ ਕੰਮ ਕਰਦੀਆਂ ਨੇ।
ਜੀ ਬਿਲਕੁਲ ਕਰਦੀਆਂ ਨੇ। ਇਹੋ ਜਿਹੀਆਂ ਕੁੜੀਆਂ ਬਹੁਤ ਨੇ ਜਿਹੜੀਆਂ ਠੀਕ ਹੈ ਘਰੋਂ ਵੀ ਮਜਬੂਰ ਹੋਣਗੀਆਂ, ਪਰ ਇੱਕ ਲੈਵਲ ਹੈ ਨਾ, ਅੰਡਰਸਟੈਂਡਿੰਗ ਦਾ ਲੈਵਲ ਹੈ, ਇੱਕ ਐਜੂਕੇਸ਼ਨ ਦਾ ਲੈਵਲ ਹੈ, ਇੱਕ ਸਮਝ ਹੈ, ਵਿਕਸਿਤ ਸਮਝ ਹੈ, ਜਿਹਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਕੁਝ ਵੀ ਹੋਵੇ ਮੈਂ ਸਮਝੌਤੇ ਨਹੀਂ ਕਰਨੇ। ਤੇ ਉਹ ਕੁੜੀਆਂ ਰਿਸਪੈਕਟ ਦੇ ਕਾਬਿਲ ਵੀ ਨੇ। ਅਸੀਂ ਸਾਰੇ ਰਿਸਪੈਕਟ ਕਰਦੇ ਹਾਂ ਉਹਨਾਂ ਕੁੜੀਆਂ ਦੀ। ਕੁੜੀਆਂ ਛੱਡੋ, ਮੈਂ ਤਾਂ ਕਹਿੰਦੀ ਹਾਂ ਇਨਸਾਨ ਦੇ ਤੌਰ ਤੇ, ਮੁੰਡੇ ਵੀ ਹੋਣ ਚਾਹੇ ਉਹਦੇ 'ਚ, ਮਤਲਬ ਜਿਹੜੇ ਬੰਦੇ ਸੰਘਰਸ਼ ਕਰਦੇ ਆ, ਉਹਨਾਂ ਦੀ ਹਮੇਸ਼ਾ ਰਿਸਪੈਕਟ ਹੁੰਦੀ ਹੈ। ਹੁਣ ਸੋਸ਼ਲ ਮੀਡੀਆ ਤੇ ਤੁਸੀਂ ਕਹਿੰਦੇ ਹੋ ਕਿ ਅਸੀਂ ਜੇ ਗਲਤ ਦੇਖਦੇ ਹਾਂ, ਸਾਡੇ ਬੱਚੇ ਉਹਦੇ ਵੱਲ ਨੂੰ ਹੋ ਤੁਰਨਗੇ। Is that possible ਕਿ ਕੋਈ ਵੀ ਕੁਝ ਗਲਤ ਪਰੋਸਦਾ ਹੈ? ਸਾਡੇ ਵਿੱਚ ਬਹੁਤ ਸਾਰੇ ਸੰਘਰਸ਼ੀ ਯੋਧੇ ਹੋਏ ਨੇ। ਅਸੀਂ ਸਾਰੇ ਬੱਚਿਆਂ ਨੂੰ ਪ੍ਰੇਰਿਤ ਕਿਉਂ ਨਹੀਂ ਕਰਦੇ ਕਿ ਸੰਘਰਸ਼ੀ ਯੋਧੇ ਬਣੋ? ਇਹਦਾ ਮਤਲਬ ਸਾਡੀ ਪਰਵਰਿਸ਼ 'ਚ ਪ੍ਰੋਬਲਮ ਹੈ। ਅਸੀਂ ਨਹੀਂ ਉਹ ਚੀਜ਼ਾਂ ਜੋ ਸੇਧ ਸਾਨੂੰ ਦੇਣੀ ਚਾਹੀਦੀ ਹੈ, ਉਹ ਸੋਸ਼ਲ ਮੀਡੀਆ ਉਹਨਾਂ ਨੂੰ ਦੇ ਰਿਹਾ। ਤਾਂ ਸੋਸ਼ਲ ਮੀਡੀਆ ਤੇ ਅਸੀਂ ਇੰਨੇ ਜ਼ਿਆਦਾ ਡਿਪੈਂਡੈਂਟ ਕਿਉਂ ਆ? ਕਿਉਂਕਿ ਅਸੀਂ ਵਿਹਲੇ ਆ, ਸਾਡੇ ਕੋਲੇ ਕੰਮ ਨਹੀਂ ਹੈ, ਸਾਡੇ ਕੋਲ ਰੁਜ਼ਗਾਰ ਨਹੀਂ ਹੈ। ਜੇ ਸਾਡੇ ਕੋਲੇ ਕੰਮ ਹੋਊਗਾ, ਅਸੀਂ ਆਪਦੇ ਕੰਮਾਂ 'ਚ ਜਾਂ ਘਰ 'ਚ ਇੰਨੇ ਕੁ ਬਿਜ਼ੀ ਹੋਵਾਂਗੇ ਕਿ ਸਾਡੇ ਕੋਲੇ ਫਾਲਤੂ ਰੀਲਾਂ ਜਾਂ ਫਾਲਤੂ ਵੀਡੀਓਜ਼ ਦੇਖਣ ਦਾ ਕੋਈ ਟਾਈਮ ਨਹੀਂ ਹੋਊਗਾ। ਅਦਰਵਾਈਜ਼ ਤੁਸੀਂ ਗੂਗਲ ਚੱਕ ਕੇ ਦੇਖ ਲਓ, ਇਵਨ OTT channels ਚੱਕ ਕੇ ਦੇਖ ਲਓ, ਸਭ ਤੇ ਨੰਗੇਜ ਪਰੋਸਿਆ ਹੋਇਆ, ਕਿੱਥੇ ਨਹੀਂ ਹੈ? ਤੁਸੀਂ ਗੂਗਲ ਕਰਕੇ ਦੇਖ ਲਓ, ਪੌਰਨ ਸਾਈਟਸ ਅਵੇਲੇਬਲ ਨੇ। ਜਿਹਨੇ ਦੇਖਣਾ ਖੋਲ ਕੇ ਵੀ ਦੇਖ ਲੈਣਾ, ਜਿਹਨੇ ਨਹੀਂ ਦੇਖਣਾ ਮੂਹਰੇ ਚੱਲਦਾ ਵੀ ਸਕਰੋਲ ਕਰ ਦੇਣਾ ਵੀ ਕੀ ਬਕਵਾਸ ਚੱਲ ਰਿਹਾ, ਸਾਡੇ ਕੰਮ ਦੀ ਚੀਜ਼ ਨਹੀਂ ਹੈ। ਜੋ ਅਸੀਂ ਦੇਖਾਂਗੇ ਉਹੀ ਸਾਡੇ ਸਾਹਮਣੇ ਸੋਸ਼ਲ ਮੀਡੀਆ ਨੇ ਪਰੋਸਣਾ।
ਜੀ, ਕੱਪੜਿਆਂ ਨੂੰ ਤਾਂ ਕਿਹਾ ਜਾਂਦਾ ਘੱਟ ਕੱਪੜੇ ਨੂੰ ਵੀ ਇਹ ਨੰਗੇਜਪੁਣਾ ਹੋ ਗਿਆ ਜਾਂ ਜੋ ਵੀ ਡਿਜੀਟਲ ਮੀਡੀਆ ਤੇ ਚੱਲ ਰਿਹਾ, ਪਰ ਜਿੱਦਾਂ ਦੀ ਤੁਸੀਂ ਵੈਬਸਾਈਟ ਦੀ ਗੱਲ ਕੀਤੀ ਕਿ ਇਹਨਾਂ ਲਈ ਕੋਈ ਕਾਨੂੰਨ ਬਣਨਾ ਚਾਹੀਦਾ ਜਾਂ ਕੋਈ ਬਣਿਆ ਹੋਇਆ?
ਨਹੀਂ, ਕਾਨੂੰਨ ਹੈਗਾ, ਆਲਰੇਡੀ ਹੈਗਾ। ਇਹਦੇ ਵਿੱਚ ਇਹ ਹੈ ਕਿ ਤੁਸੀਂ ਅਗਰ ਕੁਝ ਦੇਖ ਰਹੇ ਹੋ, ਤੁਸੀਂ ਕਿਸੇ ਹੋਰ ਨੂੰ ਟਰਾਂਸਫਰ ਕਰਦੇ ਹੋ, ਜਾਂ ਇਵਨ ਕਿਸੇ ਬੱਚੇ ਦੀ ਕੋਈ ਇਹੋ ਜਿਹੀ ਵੀਡੀਓ ਹੈ ਜਿਹੜੀ ਕਿ ਇਵਨ ਕੱਪੜਿਆਂ ਤੋਂ ਬਿਨਾਂ ਤੁਸੀਂ ਇੱਕ ਬੱਚੇ ਦੀ ਫੋਟੋਗ੍ਰਾਫ ਲੈ ਕੇ ਤੁਸੀਂ ਕਸਟਮ ਕਲੀਅਰ ਨਹੀਂ ਕਰ ਸਕਦੇ।
ਮਤਲਬ ਇਹ ਚੀਜ਼ਾਂ ਤੁਸੀਂ ਅੱਗੇ ਕੁਝ ਵੀ ਟ੍ਰਾਂਸਫਰ ਨਹੀਂ ਕਰ ਸਕਦੇ। ਅਗਰ ਤੁਸੀਂ ਟ੍ਰਾਂਸਫਰ ਕਰਦੇ ਹੋ ਤਾਂ ਤੁਸੀਂ ਅਕਿਊਜ਼ਡ ਹੋ ਕਾਨੂੰਨ ਦੀ ਨਜ਼ਰ ਦੇ ਵਿੱਚ, ਤੁਹਾਡੇ ਤੇ ਪਰਚਾ ਦਰਜ ਹੋਣਗੇ ਨਾ। ਬਹੁਤ ਸਾਰੇ ਨੇ, ਇਹੋ ਜਿਹੀ ਗੱਲ ਨਹੀਂ, ਕਾਨੂੰਨ ਬਣੇ ਹੋਏ ਨੇ, ਲੇਕਿਨ ਉਹਨਾਂ ਕਾਨੂੰਨਾਂ ਦੀ ਨੌਲੇਜ ਦੇ ਵਿੱਚ ਅਸੀਂ ਲੋਕ ਅਸਫਲ ਹਾਂ। ਲੋਕ ਸਮਝਣ ਚ ਅਸਫਲ ਹੈ ਕਿਉਂਕਿ ਪੜ੍ਹਨਾ ਨਹੀਂ, ਜਾਣਨਾ ਨਹੀਂ ਕਿ ਸਾਡਾ ਸੰਵਿਧਾਨ, ਸਾਡੇ ਕਾਨੂੰਨ, ਸਾਡੇ ਐਕਟ ਕਹਿੰਦੇ ਕੀ ਨੇ।